ਇਸ ਵੇਲੇ Ajnala ਤੇ ਰਮਦਾਸ ਦੇ ਬਹੁਤ ਸਾਰੇ ਪਿੰਡ ਜਿਹੜੇ ਕਿ ਹੜ੍ਹਾਂ ਦੀ ਚਪੇਟ ਵਿੱਚ ਨੇ, ਜਿਸ ਕਰਕੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਪਾਣੀ ਵਿੱਚ ਫਸੇ ਹੋਏ ਨੇ ਔਰ ਪੰਜਾਬ ਭਰ ਵਿੱਚੋਂ ਹੀ ਜਿਹੜੇ ਕਿ ਉਹਨਾਂ ਲੋਕਾਂ ਵਾਸਤੇ ਲੋਕ ਜਿਹੜੇ ਨੇ ਆਪ ਮੁਹਾਰੇ ਹੋ ਕੇ ਅੱਗੇ ਆ ਰਹੇ ਨੇ। ਬਹੁਤ ਸਾਰੀਆਂ NGO, ਬਹੁਤ ਸਾਰੇ ਸਮਾਜ ਸੇਵੀ ਜਥੇਬੰਦੀਆਂ ਨੇ ਜਿਹੜੀਆਂ ਕਿ ਅੱਗੇ ਹੋ ਕੇ ਹੜ੍ਹ ਵਿੱਚ ਫਸੇ ਲੋਕਾਂ ਦੀ ਮਦਦ ਕਰ ਰਹੇ ਨੇ। ਤਾਂ ਡੇਰਾ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵੱਲੋਂ ਵੀ ਮੁੱਖ ਸੇਵਾਦਾਰ ਗੁਰਦਾਸ ਮਾਨ ਸਾਹਿਬ ਵੱਲੋਂ ਜਿਹੜੀ ਕਿ ਇੱਥੇ ਉਹ ਸਮੱਗਰੀ ਭੇਜੀ ਗਈ ਹੈ, ਪਸ਼ੂਆਂ ਵਾਸਤੇ ਚਾਰਾ ਭੇਜਿਆ ਗਿਆ ਤੇ ਨਾਲ ਤਿਰਪਾਲਾਂ ਦੀ ਸੇਵਾ ਜਿਹੜੀ ਕਿ ਕੀਤੀ ਗਈ ਹੈ। ਤਾਂ ਇੱਥੇ ਮੇਰੇ ਨਾਲ ਸੌਰਵ ਮਦਾਨ ਮਿੱਠੂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਕਿਉਂਕਿ ਇਹਨਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ। ਸਰ, ਕੀ ਕਹੋਗੇ ਜੀ ਕੋਸਾ ਸਾਹਿਬ, ਜੋ ਡੇਰੇ ਵੱਲੋਂ ਜਿਹੜੀ ਕਿ ਸੇਵਾ ਭੇਜੀ ਗਈ, ਕੀ ਕੀ ਸਮਾਨ ਜਿਹੜਾ ਕਿ ਭੇਜਿਆ ਗਿਆ?
ਅੱਜ ਜੀ ਜਿਹੜੀ ਕਿ ਆਫਤ ਪੰਜਾਬ 'ਚ ਆ ਚੁੱਕੀ ਹੋਈ ਹੈ, ਬਹੁਤ ਬੁਰਾ ਹਾਲ ਹੈ ਪੰਜਾਬ ਦਾ, ਉਹਦੇ ਕਰਕੇ ਹੀ ਸਾਡੇ ਟਰਸਟ ਤੋਂ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਟਰਸਟ ਤੋਂ ਸਾਡੇ ਮੁੱਖ ਸੇਵਾਦਾਰ ਸ਼੍ਰੀ ਗੁਰਦਾਸ ਮਾਨ ਸਾਹਿਬ ਵੱਲੋਂ ਇਹ ਸਮਾਨ ਭੇਜਿਆ ਗਿਆ, ਜਿਹਦੇ ਨਾਲ 2 ਟਰੱਕ ਅੱਜ ਚਾਰੇ ਦੇ ਭੇਜੇ ਗਏ ਹੈ, ਨਾਲ 600-700 ਤਰਪਾਲ ਭੇਜੀ ਗਈ ਹੈ ਕਿ ਜਾ ਕੇ ਲੋਕਾਂ 'ਚ ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਜਾ ਕੇ ਵੰਡਿਆ ਜਾਵੇ। ਤੇ ਆਪਾਂ ਹਾਇਰ ਅਫਸਰ ਆਏ ਹਾਂ, SDM ਸਾਹਿਬ ਨੂੰ ਆਪਾਂ ਆ ਕੇ ਮਿਲੇ ਹਾਂ ਤੇ ਸਾਰਾ ਸਮਾਨ ਆਪਾਂ ਦੇਤਾ ਤੇ ਉਹ ਨਾਲ ਟਰਾਲੀਆਂ ਕਹਿੰਦੇ ਤੁਸੀਂ ਨਾਲ ਲੈ ਜਾਓ ਤੇ ਨਾਲ ਜਾ ਕੇ ਆਪਣੀ ਪ੍ਰੋਵਾਈਡ ਕਰ ਦਿਓ ਜਾ ਕੇ। ਤੇ ਸਾਡੇ ਸਾਈਂ ਜੀ ਦੇ ਬੱਚੇ ਆਪਾਂ ਸਾਰੇ ਸਾਰੇ ਸਾਈਂ ਜੀ ਦੇ ਦਰਬਾਰ ਤੋਂ ਸਾਰੇ ਭਰਾ ਮੇਰੇ ਆਏ ਆ ਤੇ ਸਾਰੇ ਜਾ ਕੇ ਸੇਵਾ ਕਰਨਗੇ ਜੀ।
ਜੀ, ਸੌਰਵ ਜੀ, ਬਹੁਤ ਸਾਰੇ ਲੋਕ ਐਸੇ ਵੀ ਨੇ ਜਿਨ੍ਹਾਂ ਤੱਕ ਰਾਹਤ ਸਮੱਗਰੀ ਪਹੁੰਚ ਨਹੀਂ ਪਾ ਰਹੀ, ਕਿਆ ਉਹਨਾਂ ਵਾਸਤੇ ਵੀ ਕੋਈ ਇੰਤਜ਼ਾਮ ਨੇ, ਕੋਈ ਉੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਆਪਾਂ ਜੀ ਕੱਲ੍ਹ ਸ਼ਾਮੀ ਵੀ DC ਸਾਹਿਬ ਨੂੰ ਮੈਂ ਮਿਲਿਆ ਸੀ, ਮੈਂ ਇਹੋ ਹੀ ਗੱਲ ਪੁੱਛੀ, ਮੈਂ ਕਿਹਾ ਜੀ ਕਈ ਬੰਦੇ ਰਹਿ ਗਏ। ਉਹ ਕਹਿੰਦੇ ਮਿੱਠੂ ਆਪਾਂ ਹਰ ਕਿਸੇ ਤੱਕ ਪ੍ਰੋਵਾਈਡ ਕਰ ਰਹੇ ਹਾਂ, ਵੱਧ ਤੋਂ ਵੱਧ ਇੱਕ ਦਿਨ ਹੋਰ ਹੈ, 24 ਘੰਟੇ ਅੱਜ ਸ਼ਾਮ ਤੱਕ ਹਰ ਕਿਸੇ ਦੇ ਘਰ ਤੱਕ ਸਮਾਨ ਪਹੁੰਚਿਆ ਹੋਊਗਾ। ਮੋਸਟਲੀ 99% ਪਹੁੰਚ ਰਿਹਾ, ਕਿਉਂਕਿ ਪੰਜਾਬ ਆਪਣੇ ਆਪ 'ਚ ਹੀ ਪੰਜਾਬ ਹੈ, ਪੰਜਾਬ ਨੂੰ ਕੋਈ ਨਹੀਂ ਸੰਭਾਲਦਾ, ਪੰਜਾਬ ਨੂੰ ਪੰਜਾਬ ਹੀ ਸੰਭਾਲਦਾ। ਇਹ ਪੰਜਾਬ ਹੈ, ਇਹ ਸਾਰੇ ਲੋਕ ਇੱਕ ਦੂਜੇ ਦੀ ਮਦਦ ਕਰਨ ਵਾਲੇ ਆ ਪੰਜਾਬੀ। ਇਹਦੇ 'ਚ ਕਿਸੇ ਦੇ ਕੀ ਹੈ, ਇਹ ਲਿਆਊਗਾ ਕਿ ਆ ਦਊਗਾ, ਇਹ ਹਰ ਬੰਦਾ ਇੱਕ ਦੂਜੇ ਦੀ ਮਦਦ ਕਰ ਰਿਹਾ। ਜਿਹਦੇ ਕੋਲ ਜ਼ਿਆਦਾ ਸਮਾਨ ਹੈ ਉਹ ਥੋੜ੍ਹਾ ਵਿੱਚ ਉਹਨੂੰ ਦਿੰਦਾ, ਥੋੜ੍ਹਾ ਉਹਨੂੰ ਦਿੰਦਾ। ਮੈਂ ਦੇਖ ਰਿਹਾ ਪਿੰਡਾਂ 'ਚ ਜਾ ਕੇ ਰਲ ਮਿਲ ਕੇ ਇਹ ਸਾਡਾ ਪੰਜਾਬ ਹੈ ਤੇ ਜੇ ਅੱਜ ਇਹੋ ਜਿਹੀ ਘੜੀ ਆਈ ਹੈ, ਇਹ ਰਲ ਮਿਲ ਕੇ ਆਪਾਂ ਕੱਟ ਲੈਣੀ ਹੈ ਜੀ।
ਡੀਸੀ ਮੈਮ ਦੀ ਤੁਸੀਂ ਗੱਲ ਕੀਤੀ, ਡੀਸੀ ਮੈਮ ਆਇਰਨ ਲੇਡੀ ਵਜੋਂ ਉੱਭਰੇ ਨੇ ਇਸ ਸਾਰੇ ਜੋ ਕਿ ਹੜ੍ਹਾਂ ਦੌਰਾਨ ਜੋ ਸਿਚੁਏਸ਼ਨ ਬਣੀ ਹੋਈ, ਦਿਨ ਰਾਤ ਲਗਾਤਾਰ ਉਹ ਉੱਥੇ ਡਟੇ ਹੋਏ ਨੇ, ਉਹਨਾਂ ਬਾਰੇ ਕੀ ਕਹਿਣਾ?
ਮੈਂ ਡੀਸੀ ਮੈਮ ਨੂੰ ਹੁਣੇ ਵੀ ਇੱਕ ਪ੍ਰੈਸ ਰਾਹੀਂ ਹੁਣੇ ਵੀ ਇੱਕ ਦਿੱਤਾ, ਉਹ ਸਾਡੀ ਵੱਡੀ ਭੈਣ ਹੈ। ਮੈਂ ਉਹਦੇ ਪੈਰੀ ਹੱਥ ਲਾ ਕੇ ਇਹੋ ਜਿਹੀ ਲੇਡੀ ਨੂੰ, ਇਹੋ ਜਿਹੀ ਧੀ ਨੂੰ, ਪੰਜਾਬ ਦੀ ਧੀ ਵੱਲੋਂ ਉਹਨੂੰ ਨਵਾਜਿਆ ਜਾ ਰਿਹਾ। ਲੋਕਾਂ ਨੇ, ਐ ਨਹੀਂ ਕਿਸੇ ਲੀਡਰਾਂ ਦੀ ਸਿਆਸਤ ਦੀ ਹੈ, ਲੋਕਾਂ ਨੇ ਜਿਨ੍ਹਾਂ ਵਿਚਾਰਿਆਂ ਦੀ ਮਦਦ ਕਰ ਰਹੀ ਹੈ ਮੈਡਮ, ਉਹ ਮੈਂ ਇੱਕੋ ਹੀ ਬੇਨਤੀ ਕਰਦਾ, ਉਹਨੂੰ ਸਲੂਟ ਹੈ ਸਾਡੀ ਵੱਡੀ ਭੈਣ ਨੂੰ, ਜਿਹਨੇ ਇੱਕ ਇੱਕ ਪਲ ਲੋਕਾਂ ਲਈ ਲਾਇਆ। ਉਹਨੇ ਪਾਣੀ ਨਹੀਂ ਵੇਖਿਆ, ਉਹਨੇ ਕੁਝ ਨਹੀਂ ਵੇਖਿਆ। ਆਪ ਉਹ ਮੈਨੂੰ ਦੱਸਣ ਦੇ ਸੀ ਉਹਨਾਂ ਦੇ ਥੱਲੇ ਅਫਸਰ, ਕਹਿੰਦੇ ਭਾਜੀ ਮੈਡਮ ਨੇ 10-10 ਘੰਟੇ, 12-12 ਘੰਟੇ ਆਪ ਕੁਝ ਨਹੀਂ ਖਾਧਾ, ਉਹ ਸੜਕਾਂ ਤੇ ਹੈ। ਰਾਊਂਡ ਹੁਣ ਵੀ ਹੁਣੇ ਇੱਥੋਂ ਨਿਕਲੇ, ਹੁਣੇ ਰਾਊਂਡ ਲਗਾ ਰਹੇ ਆ। ਪਰ ਉਹ ਧੀ ਨੂੰ ਮੈਂ ਸਲੂਟ ਕਰਦਾ, ਉਹ ਡੀਸੀ ਸਾਹਿਬ ਨੂੰ ਸਲੂਟ ਕਰਦਾ, ਪ੍ਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਤੇ ਇਸ ਤਰ੍ਹਾਂ ਹੀ ਹਰ ਕਿਸੇ ਦੀ ਮਦਦ ਕਰਦੇ ਰਹਿਣ। ਬਹੁਤ ਵਧੀਆ ਤਰੀਕੇ ਦੇ ਨਾਲ ਉਹ ਕੰਮ ਸੰਭਾਲਿਆ ਉਹਨਾਂ ਨੇ। ਜਿੰਨੀ ਕੁ ਆਫਤ ਆਈ ਸੀ, ਓਨੀ ਕੁ ਮੈਡਮ ਨੇ ਆਪ ਹੀ ਅਫਸਰ ਉਫਸਰ ਲਾ ਕੇ ਬਹੁਤ ਮੈਨੇਜ ਕੀਤਾ, ਬਹੁਤ ਵਧੀਆ ਢੰਗ ਦੇ ਨਾਲ ਕੀਤਾ। ਤੇ ਨਾਲ ਹੀ ਮੈਂ ਇਹ ਵੀ ਦੱਸਣਾ ਚਾਹੁੰਦਾ, ਸਾਡੇ ਟਰਸਟ ਵੱਲੋਂ, ਬਾਬਾ ਮੁਰਾਦ ਸ਼ਾਹ ਜੀ ਟਰਸਟ ਵੱਲੋਂ, ਸਾਡੇ ਮੁੱਖ ਸੇਵਾਦਾਰ ਗੁਰਦਾਸ ਮਾਨ ਸਾਹਿਬ ਵੱਲੋਂ ਇਕੱਲੇ ਅੰਮ੍ਰਿਤਸਰ 'ਚ ਨਹੀਂ, ਉਹ ਟੀਮਾਂ ਬਣ ਗਈਆਂ, ਚਾਹੇ ਉਹ ਬਟਾਲਾ ਹੋਵੇ, ਚਾਹੇ ਉਹ ਆਪਣਾ ਮੁਕੇਰੀਆਂ ਹੋਵੇ, ਦਸੂਆ ਹੋਵੇ, ਦੀਨਾਨਗਰ ਹੋਵੇ, ਗੁਰਦਾਸਪੁਰ ਹੋਵੇ, ਫਰੀਦਕੋਟ ਹੋਵੇ, ਫਿਰੋਜ਼ਪੁਰ ਹੋਵੇ, ਬਠਿੰਡਾ ਹੋਵੇ, ਆਪਣਾ ਕਿਸੇ ਤਰ੍ਹਾਂ ਦਾ ਵੀ, ਚਾਹੇ ਉਹ ਜਲੰਧਰ ਹੈ, ਜਿੱਥੇ ਜਿੱਥੇ ਪਾਣੀ ਆ ਗਿਆ, ਜਿੱਥੇ ਜਿੱਥੇ ਲੋੜ ਹੈ, ਮਾਨ ਸਾਹਿਬ ਵੱਲੋਂ, ਸਾਡੇ ਸਾਈਂ ਜੀ ਵੱਲੋਂ ਹੁਕਮ ਹੋਇਆ, ਉੱਥੇ ਜਾ ਕੇ ਸਾਰੇ ਸਾਈਂ ਜੀ ਦੇ ਬੱਚੇ ਆਪਾਂ ਜਾ ਰਹੇ ਹਾਂ। ਟੀਮਾਂ ਬਣੀਆਂ ਹੋਈਆਂ, ਲੰਗਰ ਲੱਗ ਗਏ ਹੋਏ ਹੈ। ਕਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਨੂੰ ਲੋੜ ਹੈ ਸਾਰੇ ਪੰਜਾਬ 'ਚ, ਤੇ ਬਾਬਾ ਮੁਰਾਦ ਸ਼ਾਹ ਜੀ ਟਰਸਟ ਖੜਾ। ਕੋਈ ਵੀ ਇੱਕ ਫੋਨ ਉੱਥੇ ਕਰਦੇ, ਕਿਸੇ ਤਰ੍ਹਾਂ ਦਾ ਕੋਈ ਬੰਦਾ ਝਿਜਕਦਾ, ਮੈਂ ਕਿਹਨੂੰ ਕਹਿਣਾ ਜਾਂ ਕਿਵੇਂ ਕਹਿਣਾ, ਕਈ ਬੰਦਾ ਹੁੰਦਾ ਉਹ ਸੀਕਰੇਟ ਹੈ, ਚੁੱਪ ਚਪੀਤੇ ਬੰਦਾ ਫੋਨ ਕਰੇ, ਉਹਦੇ ਘਰੇ ਸਮਾਨ ਵੀ ਪਹੁੰਚ ਜੂਗਾ। ਇਹੋ ਜਿਹਾ ਟਰਸਟ ਹੈ ਸਾਡਾ। ਉਹ ਪ੍ਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ, ਉਹ ਸਾਈਂ ਜੀ ਸਾਡੇ ਨੇ, ਉਹਨਾਂ ਨੇ ਹਰ ਬੱਚੇ ਨੂੰ ਡਿਊਟੀ ਲਾਈ ਹੋਈ ਹੈ, ਹਰ ਬੱਚਾ ਡਿਊਟੀ ਕਰ ਰਿਹਾ ਤੇ ਜੋ ਜੋ ਸਾਡੇ ਮੁੱਖ ਸੇਵਾਦਾਰ ਗੁਰਦਾਸ ਮਾਨ ਸਾਹਿਬ ਅੱਗੇ ਇੰਸਟਰਕਸ਼ਨਸ ਦੇਣਗੇ, ਉਹ ਆਪਾਂ ਜਾ ਕੇ ਲੋਕਾਂ ਦੇ ਵਿੱਚ ਹੋਰ ਸੇਵਾ ਕਰਾਂਗੇ।
ਕਿੰਨੇ ਕੁ ਸੇਵਾਦਾਰ ਨੇ ਜਿਹੜੇ ਕਿ ਲਗਾਤਾਰ ਜੁਟੇ ਹੋਏ ਨੇ, ਹੜ੍ਹ ਪ੍ਰਭਾਵਿਤ ਲੋਕਾਂ ਤੱਕ ਪਹੁੰਚ ਪਾ ਰਹੇ ਨੇ?
ਹਰ ਜ਼ਿਲ੍ਹੇ 'ਚ ਸਾਡੇ 10-10 ਬੰਦਿਆਂ ਦੀ ਡਿਊਟੀ ਲੱਗ ਗਈ ਹੈ ਜੀ ਸੇਵਾਦਾਰਾਂ ਦੀ, ਕਿਉਂਕਿ ਸਾਈਂ ਜੀ ਦੇ ਬੱਚੇ ਨੇ, ਸਾਈਂ ਜੀ ਦੀਆਂ ਟੀਮਾਂ ਨੇ ਆਸ਼ੀਰਵਾਦ ਹੈ। ਤੇ ਹਰ ਆਏ ਨਹੀਂ 10-10 ਦਰਬਾਰ ਵੱਲੋਂ, ਕਈ ਜਿਹੜੇ ਸਾਡੇ ਬੰਦੇ ਨੇ ਆਪਣੇ ਆਪ ਹੀ ਸੇਵਾ ਕਰ ਰਹੇ ਨੇ, ਤੇ ਉਹ ਮੇਰੇ ਹਿਸਾਬ ਨਾਲ ਸੈਂਕੜੇ ਹੋਣਗੇ ਜਿਹੜੇ ਆਪ ਹੀ ਸੇਵਾ ਕਰ ਰਹੇ ਨੇ ਦਰਬਾਰ ਵੱਲੋਂ। ਇਹ ਜਿਹੜੇ ਆਪਾਂ ਵਾਂ, ਆਪਾਂ ਦਰਬਾਰ ਵੱਲੋਂ ਆ ਕੇ ਦੇਖ ਰਹੇ ਹਾਂ। ਜਿਵੇਂ ਮੈਨੂੰ ਅੰਮ੍ਰਿਤਸਰ ਦੀ ਡਿਊਟੀ ਲਾਈ ਤੇ ਮੇਰੇ ਭਰਾ ਆਏ, ਵੇਖਣ ਆਏ ਕੀ ਕੰਮ ਕੀ ਕਰ ਰਿਹਾ, ਕਿਵੇਂ ਕਰ ਰਿਹਾ। ਨਾਲ ਨਾਲ ਸਾਡੀ ਚੈਕਿੰਗ ਹੁੰਦੀ ਹੈ ਪ੍ਰੋਪਰ, ਉਹ ਕੋਈ ਚੀਜ਼ ਨਹੀਂ ਹੈ। ਤੇ ਬਹੁਤ ਵਧੀਆ ਢੰਗ ਦੇ ਨਾਲ ਲੋਕਾਂ ਨੂੰ ਸਮਾਨ ਪ੍ਰੋਵਾਈਡ ਹੋ ਰਿਹਾ ਤੇ ਬਹੁਤ ਵਧੀਆ ਤਰੀਕੇ ਨਾਲ ਟਰਸਟ ਸੇਵਾ ਕਰ ਰਹੀ ਹੈ। ਤੇ ਮੈਂ ਤੇ ਕਹਿੰਦਾ ਇਸ ਤਰ੍ਹਾਂ ਹੀ ਜਿਸ ਹਿਸਾਬ ਨਾਲ ਟਰਸਟ ਆਈ ਹੈ, ਇਸ ਤਰ੍ਹਾਂ ਹੀ NGO ਆਈਆਂ, ਇਸ ਤਰ੍ਹਾਂ ਹੀ ਮੈਂ ਅੱਗੇ ਵੀ ਗੱਲ ਕੀਤੀ, ਪੰਜਾਬ ਨੂੰ ਕੋਈ ਨਹੀਂ ਸਾਂਭਦਾ। ਪੰਜਾਬ ਨੂੰ ਸੱਚਾ ਪਾਤਸ਼ਾਹ ਵਾਹਿਗੁਰੂ ਸਾਈਂ ਜੀ ਰੱਬ ਕਿਰਪਾ ਹੈ, ਪਰ ਪੰਜਾਬ ਨੂੰ ਨਾਲ ਪੰਜਾਬ ਦੇ ਦੋਸਤ, ਸਾਡੇ ਭਰਾ, ਸੱਜਣ, ਮਿੱਤਰ ਸਾਰੇ ਸਾਂਭ ਰਹੇ, ਇੱਕ ਦੂਜੇ ਦੀ ਮਦਦ ਕਰ ਰਹੇ ਆ। ਉਹ ਤੁਸੀਂ ਹਾਲਾਤ ਵੇਖੇ ਹੀ ਆ ਪਸਰੀਚਾ ਜੀ ਜਾ ਕੇ, ਇੱਕ ਦੂਜੇ ਦੀ ਮਦਦ ਕਰ ਰਹੇ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦੇਣ ਦੇ। ਹੁਣ 5, 7, 10 ਦਿਨਾਂ ਦੀ ਗੱਲ ਹੈ, ਉਸ ਤੋਂ ਬਾਅਦ ਠੀਕ ਹੋਣਾ ਚਾਲੂ ਹੋ ਜਾਏਗਾ ਤੇ ਮਹਾਰਾਜ ਕਿਰਪਾ ਕਰੇ। ਮੈਂ ਕਹਿੰਦਾ ਹਰ ਬੰਦਾ ਆਪਣੇ ਪਰਿਵਾਰ 'ਚ ਰਾਜੀ ਖੁਸ਼ੀ ਰਵੇ। ਮੈਂ ਬਾਬਾ ਮੁਰਾਦ ਸ਼ਾਹ ਜੀ ਅੱਗੇ, ਸਾਈਂ ਜੀ ਅੱਗੇ ਬੇਨਤੀ ਕਰਦਾ, ਹਰ ਬੰਦਾ ਖੁਸ਼ ਰਵੇ, ਆਪਣੇ ਪਰਿਵਾਰਾਂ 'ਚ ਰਵੇ, ਤੰਦਰੁਸਤੀਆਂ ਦਿਓ, ਸਾਰੇ ਖੁਸ਼ ਰਹੋ। ਜੈ ਸਾਈਂ ਜੀ।
ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਕੀ ਜੈਕਾਰਾ ਸਾਈਂ ਗੁਲਾਮ ਜੀ ਦਾ, ਗੁਲਾਮ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਬੋਲ ਸਾਚੇ ਦਰਬਾਰ ਕੀ ਜੈ।
ਕਿੰਨੀ ਕੁ ਸੰਤੁਸ਼ਟੀ ਮਿਲਦੀ ਹੈ ਜਦੋਂ ਕਿਸੇ ਲੋੜਵੰਦ ਤੱਕ ਅਸੀਂ ਪਹੁੰਚ ਪਾਉਂਦੇ ਹਾਂ?
ਸੰਤੁਸ਼ਟੀ ਦੇਖੋ ਜੀ, ਜਦੋਂ ਕਿਸੇ ਲੋੜਵੰਦ ਬੰਦੇ ਕੋਲ ਪੂਰਾ ਜਿੰਨੀ ਕੁ ਅਗਲੇ ਨੂੰ ਆਸ ਹੁੰਦੀ ਆ, ਉਸ ਤੋਂ ਵੱਧ ਜਦੋਂ ਪਰਮਾਤਮਾ ਕਿਰਪਾ ਕਰਦਾ, ਸੰਤੁਸ਼ਟੀ ਉਹਨਾਂ ਨੂੰ ਤਾਂ ਮਿਲਣੀ ਮਿਲਣੀ ਆ ਤੇ ਨਾਲ ਸਾਰੀ ਸੰਗਤ ਨੂੰ ਸੰਤੁਸ਼ਟੀ ਮਿਲਦੀ ਆ। ਪੂਰੇ ਦਰਬਾਰ ਵੱਲੋਂ, ਬਾਬਾ ਮੁਰਾਦ ਸ਼ਾਹ ਜੀ ਦਰਬਾਰ ਵੱਲੋਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਵੱਖ-ਵੱਖ ਸੇਵਾਦਾਰਾਂ ਦੀਆਂ ਡਿਊਟੀਆਂ ਲੱਗੀਆਂ, ਜਿੱਥੋਂ ਜਿਸ ਜਿਸ ਚੀਜ਼ ਦੀ ਵੀ ਲੋੜ ਹੈ, ਉਹ ਲੋੜ ਉਹਨਾਂ ਤੱਕ ਪ੍ਰੋਵਾਈਡ ਕਰਾਈ ਜਾ ਰਹੀ ਹੈ ਤੇ ਜਿੱਦਾਂ ਜਿੱਦਾਂ ਵੀ ਫੋਨ ਆ ਰਹੇ ਆ, ਉੱਦਾਂ ਉੱਦਾਂ ਦਰਬਾਰ ਵੱਲੋਂ ਜੋ ਹੁਕਮ ਹੈ, ਉਹਦੇ ਹਿਸਾਬ ਨਾਲ ਸਮਾਨ ਪਹੁੰਚਦਾ ਕੀਤਾ ਜਾ ਰਿਹਾ ਜੀ।
ਬਿਲਕੁਲ ਜੀ, ਬਹੁਤ ਵੱਡੀ ਜਿਹੜੀ ਕਿ ਸੇਵਾ ਪੰਜਾਬ ਭਰ ਵਿੱਚ ਬਾਬਾ ਮੁਰਾਦ ਸ਼ਾਹ ਟਰੱਸਟ ਵੱਲੋਂ ਜਿਹੜੇ ਕਿ ਉਹ ਕੀਤੀ ਜਾ ਰਹੀ ਹੈ। ਵੱਖ-ਵੱਖ ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਤਾਂ ਜੋ ਜਿਹੜੀ ਵੀ ਰਾਹਤ ਸਮੱਗਰੀ ਹੈ, ਉਹ ਰਾਹਤ ਸਮੱਗਰੀ ਹੜ੍ਹ ਵਿੱਚ ਫਸੇ ਲੋਕਾਂ ਤਾਈਂ ਪਹੁੰਚ ਸਕੇ। ਦੂਜੇ ਪਾਸੇ ਕੌਂਸਲਰ ਸੌਰਵ ਮੈਦਾਨ ਮਿੱਠੂ ਨੇ ਆਖਿਆ ਵੀ ਜੋ ਡੀਸੀ ਮੈਡਮ ਨੇ ਕਰ ਦਿਖਾਇਆ, ਉਹ ਸ਼ਾਇਦ ਕੋਈ ਹੋਰ ਅਫਸਰ ਨਹੀਂ ਕਰ ਸਕਦਾ, ਕਿਉਂਕਿ ਬਹੁਤ ਸਾਰੇ ਲਗਾਤਾਰ ਕਾਫੀ ਦਿਨਾਂ ਤੋਂ ਹਰ ਰੋਜ਼ ਉਹ ਇੱਥੇ ਹੀ ਰਹਿ ਰਹੇ ਨੇ ਔਰ ਲੋਕਾਂ ਦੀ ਸੇਵਾ ਵਿੱਚ ਕੋਈ ਵੀ ਕਸਰ ਨਾ ਹੋਵੇ, ਇਸ ਕਰਕੇ ਲਗਾਤਾਰ ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਆਪ ਦੇਖ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Ajnala.